ਇਹ ਤਸਵੀਰਾਂ ਲੁਧਿਆਣੇ ਦੇ ਦੀਪਨਗਰ ਇਲਾਕੇ ਦੀਆਂ ਨੇ, ਜਿੱਥੇ ਇਲਾਕਾ ਨਿਵਾਸੀਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਯੁਵਕ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ। ਜ਼ਿਕਰਯੋਗ ਹੈ ਕਿ ਚੋਰ ਪਿਛਲੇ ਦਿਨਾਂ ਵਿੱਚ ਵੀ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਜਿਸ ਤੋਂ ਬਾਅਦ ਇਲਾਕਾ ਨਿਵਾਸੀਆਂ ਨੇ ਇਸ ਚੋਰ ਨੂੰ ਮੌਕੇ ਤੇ ਫੜ ਲਿਆ। ਦੱਸ ਦਈਏ ਕਿ ਇਸ ਚੋਰ ਦੇ ਨਾਲ ਇੱਕ ਪੁਲਿਸ ਦੇ ਮੁਲਾਜ਼ਮ ਨੂੰ ਵੀ ਫੜ ਲਿਆ ਗਿਆ ਹੈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਦੋਨਾਂ ਨੂੰ ਪੁਲਿਸ ਸਟੇਸ਼ਨ ਲਿਆਂਦਾ ਗਿਆ ਤੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ ਹੈ। thana division no ਪੰਜ ਦੇ SHO ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਦੀ ਪੁੱਛਗਿੱਛ ਦੌਰਾਨ ਆਰੋਪੀ ਵੱਲੋਂ ਪਹਿਲਾਂ ਵੀ ਚੋਰੀਆਂ ਕੀਤੀਆਂ ਗਈਆਂ ਤੇ ਪੁਲਿਸ ਮੁਲਾਜ਼ਮ ਦੇ ਇਸ ਚੋਰ ਨਾਲ ਪਹਿਲਾਂ ਹੀ ਜਾਣ ਪਛਾਣ ਸੀ ਅਤੇ ਉਸ ਕੋਲੋਂ ਲਿਫਟ ਮੰਗ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਆਰੋਪੀ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਮੁਲਾਜ਼ਮ ਦੀ ਵੱਡੇ ਅਫਸਰਾਂ ਨੂੰ ਜਾਣਕਾਰੀ ਦਿੱਤੀ ਗਈ ਹੈ।
ਉਹਨੂੰ ਬੁਲਾ ਲੈ। ਟੋਪਸ ਦੇ ਸਾਡਾ ਇੱਕ ਸਾਡਾ ਟੋਪਸ ਦੇ ਗੱਲ ਖਤਮ ਕਰ।
ਮੈਂ ਤਾਂ ਪੁਲਿਸ ਲਾਈਨ ਹੀ ਆ ਵੀਰੇ।
ਪੁਲਿਸ ਲਾਈਨ ਕਿਹਦੇ ਅੰਡਰ ਕੰਮ ਕਰਦਾ?
ਉਹ ਪੁਲਿਸ ਲਾਈਨ ਤੇ ਵੀਰੇ ਸਾਰੇ ਹੀ ਹੁੰਦੇ ਆ। ਇਹਦਾ
ਕੌਣ ਪਤਾ ਤਾਂ ਲੱਗੇ। ਮੈਂ ਵੀਰੇ ਐਸਪੀ ਕ੍ਰਾਈਮ ਨਾਲ ਤੂੰ ਦੱਸ ਕਿਹਦੇ ਨਾਲ ਲੱਗਾ ਹੋਇਆ ਉੱਥੇ?
ਨਹੀਂ, ਪੁਲਿਸ ਲਾਈਨ ਤੇ ਤੁਹਾਨੂੰ ਪਤਾ ਹੀ ਆ ਫਿਰ ਇੰਚਾਰਜ ਨਹੀਂ ਹੁੰਦਾ ਉੱਥੇ ਵੀਰੇ।
ਇੰਚਾਰਜ ਕੌਣ ਆ ਤੇਰਾ?
ਵੀਰੇ ਡਿਊਟੀਆਂ ਲੱਗਦੀਆਂ ਸਵੇਰੇ ਉੱਥੇ ਪੁਲਿਸ ਲਾਈਨ।
ਕਿ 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 ਕਿਸ ਏਰੀਏ ਦੇ ਵਿੱਚ ਕੀ ਕਰਦਾ ਕੀ ਪਿਆ ਤੂੰ ਉੱਥੇ ਪੁਲਿਸ ਲਾਈਨ 'ਚ?
ਕਿੱਥੇ
ਕੀ ਮਤਲਬ ਤਾਂ ਕਾਂਸਟੇਬਲ ਆ ਤੂੰ, ਕੀ ਕਰਦਾ ਉੱਥੇ?
ਉਹ ਡਿਊਟੀ ਕਰਦਾ ਪਿਆ ਵੀਰੇ ਮੈਂ, ਚਲਾਣੀ ਡਿਊਟੀ ਲੱਗਦੀ ਆ।
ਤੂੰ ਇਹਦੇ ਨਾਲ ਕੀ ਕਰਦਾ?
ਮੈਂ ਤਾਂ ਉਧਰੋਂ ਆਉਂਦਾ ਪਿਆ ਸੀ, ਪਿੰਡੋਂ ਪਿੰਡੋਂ ਆਉਂਦਾ ਪਿਆ ਸੀ ਮੈਂ। ਪਿੰਡੋਂ ਆਉਂਦੇ ਕਰਕੇ ਮੈਨੂੰ ਇਹਨੂੰ ਮੈਂ ਅੱਗੇ ਵੀ ਦੇਖਿਆ ਦੁਖਿਆ ਕਈ ਵਾਰ ਮੈਂ ਹਨਾ, ਆਉਂਦੇ ਕਰਕੇ ਮੈਂ ਇਹਨੂੰ ਬਿਠਾ ਲਿਆ। ਆਹ ਕੰਮ ਹੋਇਆ ਹਨਾ, ਮੈਂ ਫੋਨ ਤੇ ਗੱਲ ਕਰਦਾ ਤਾਂ ਕਰਕੇ ਮੈਂ ਇਹਨੂੰ ਬਿਠਾ ਲਿਆ। ਆਹ ਚੱਕਰ ਹੋ ਗਿਆ ਯਾਰ, ਮੇਰੇ ਤਾਂ ਦਿਮਾਗ 'ਚ ਵੀ ਨਹੀਂ ਗੱਲ ਆ, ਮੇਰੇ ਨਾਲ ਕੁੱਟਣੀ ਪਊ। ਆਹ ਚੱਕਰ ਪਿਆ ਵਾ ਭਰਾਵਾ।
ਸਰ, ਇੱਕ ਦੀਪਨਗਰ ਦੇ ਵਿੱਚ ਦੋ ਅਹ, ਚੋਰ ਫੜੇ ਗਏ, ਜਿਨ੍ਹਾਂ ਵਿੱਚ ਇੱਕ ਪੁਲਿਸ ਮੁਲਾਜ਼ਮ ਸੀ, ਤੇ ਕੀ ਹੈ ਮੈਟਰ, ਮਾਮਲਾ ਕੀ ਹੈ?
ਇਹ ਮਾਮਲਾ ਐਵੇਂ ਸੀਗਾ, ਅਸੀਂ ਚੌਂਕੀ ਸੀਗੇ ਉਸ ਟਾਈਮ, ਪੈਟਰੋਲਿੰਗ 'ਤੇ ਸੀਗੇ, ਬਾਹਰ ਘੁੰਮ ਰਹੇ ਸੀਗੇ। ਸਾਨੂੰ ਫੋਨ ਇੱਕ ਮਸੂਲ ਹੋਇਆ ਕਿ ਉੱਥੇ ਕਿਸੇ ਨਿਊ ਦੀਪਨਗਰ ਮੁਹੱਲੇ ਵਿੱਚ ਕਿਸੇ ਨੇ ਚੋਰ ਫੜਿਆ ਹੈ। ਉੱਥੇ ਅਸੀਂ ਜਦੋਂ ਮੌਕੇ 'ਤੇ ਪਹੁੰਚੇ ਤਾਂ ਦੇਖਿਆ ਤਾਂ ਚੋਰ ਉਹਨਾਂ ਨੇ ਫੜਿਆ ਹੋਇਆ ਸੀ। ਅਤੇ ਜਦੋਂ ਅਸੀਂ ਚੋਰ ਨੂੰ ਅਤੇ ਉਹਦੇ ਨਾਲ ਇੱਕ ਮੁਲਾਜ਼ਮ ਸੀਗਾ, ਮੁਲਾਜ਼ਮ ਉਹਨੂੰ ਪਹਿਲਾਂ ਦਾ ਜਾਣਦਾ ਸੀਗਾ, ਉਹ ਮੈਂ ਤੁਹਾਨੂੰ ਉਸ 'ਤੇ ਬਾਅਦ 'ਚੋਂ ਆਉਂਦਾ। ਜਦੋਂ ਅਸੀਂ ਉਹਨਾਂ ਨੂੰ ਦੋਨਾਂ ਨੂੰ ਲੈ ਆਏ ਚੌਂਕੀ ਅਤੇ ਉਦੋਂ ਪੁੱਛਗਿੱਛ ਕੀਤੀ ਅਸੀਂ, ਜਿਨ੍ਹਾਂ ਨੇ ਫੜਿਆ ਸੀ, ਜਿਨ੍ਹਾਂ ਦੇ ਘਰ 'ਚ ਉਹਨੇ ਚੋਰੀ ਦਾ ਅਟੈਂਪਟ ਕੀਤਾ ਸੀਗਾ ਅਤੇ ਉਹਨਾਂ ਦੀ ਬਾਲੀਆਂ ਸੀਗੀਆਂ, ਉਹਨਾਂ ਨੇ ਅਟੈਂਪਟ ਕੀਤਾ ਸੀ, ਚੋਰੀ ਨਹੀਂ ਹੋਈ ਸੀਗੀ। ਜਦੋਂ ਉਹਨਾਂ ਨੂੰ ਅਸੀਂ ਬਿਆਨ ਲਿਖਾਉਣ ਨੂੰ ਕਿਹਾ ਵੀ ਅਸੀਂ ਮੁਕੱਦਮਾ ਦਰਜ ਕਰਨਾ, ਉਹ ਮੁਕੱਦਮਾ ਦਰਜ ਕਹਿੰਦੇ ਅਸੀਂ ਨਹੀਂ ਕਰਾਉਣਾ। ਉਹਨਾਂ ਨੇ ਆਪਣਾ ਕੋਈ ਵੀ ਬਿਆਨ ਨਹੀਂ ਲਿਖਾਇਆ। ਤਾਂ ਫਿਰ ਵੀ ਅਸੀਂ ਪਰ ਉਹ ਬੰਦੇ 'ਤੇ ਸਾਨੂੰ ਸ਼ੱਕ ਸੀਗਾ, ਅਸੀਂ ਉਹ ਤੋਂ ਸ਼ੱਕ ਨਾਲ ਪੁੱਛਗਿੱਛ ਕੀਤੀ ਤਾਂ ਉਹਨੇ ਦੱਸਿਆ ਕਿ ਇੱਕ ਉਹਨੇ ਪਹਿਲਾਂ ਵੀਹ ਤਰੀਕ ਨੂੰ ਜਿਹੜੀ ਸਾਡੇ ਕੋਲੇ ਡਿਵੀਜ਼ਨ ਨੰਬਰ ਅੱਠ ਵਿੱਚ ਐਫ ਆਈ ਆਰ ਨੰਬਰ ਦੋ ਸੌ ਨੱਬੇ ਡੇਟਡ ਵੀਹ ਅੱਠ ਵੀਹ 'ਚ ਤਿੰਨ ਸੌ ਉਣਾਸੀ ਆਈ ਪੀ ਸੀ 'ਚ ਪਹਿਲਾਂ ਦਰਜ ਸੀਗੀ, ਉਹਦੇ ਵਿੱਚ ਉਹਨੇ ਐਕਟਿਵਾ ਚੋਰੀ ਕੀਤੀ ਸੀ। ਜਦੋਂ ਉਹਦਾ ਉਹਨੇ ਦੱਸਿਆ ਤਾਂ ਅਸੀਂ ਉਸ ਉੱਥੇ ਏ ਐਸ I Tarsem Singh, ਜਿਨ੍ਹਾਂ ਕੋਲ ਮੁਕੱਦਮਾ ਦਰਜ ਸੀ, ਉਹਨਾਂ ਨੇ ਉਹਦੇ ਵਿੱਚ ਅਰੈਸਟ ਪਾ ਲਈ ਉਹਦੀ। ਅਤੇ ਗੱਲ ਸੀ ਮੁਲਾਜ਼ਮ ਦੀ। ਮੁਲਾਜ਼ਮ ਇਹਨੂੰ, ਇਹ ਜਿਹੜਾ ਚੋਰ ਸੀ, ਇਹਨੂੰ ਪਹਿਲਾਂ ਦਾ ਜਾਣਦਾ ਸੀਗਾ, ਯਾਰੀ ਦੋਸਤੀ ਸੀਗੀ। ਜਦੋਂ ਇਹ ਚੋਰੀ ਕਰਕੇ ਕਿਤੇ ਉੱਧਰ ਨਿਕਲ ਗਿਆ, ਦੁਬਾਰਾ ਉਹ ਏਰੀਏ 'ਚ ਆਇਆ ਤਾਂ ਉਹਨੇ ਉਹ ਤੋਂ ਲਿਫਟ ਮੰਗ ਲਈ ਮੁਲਾਜ਼ਮ ਤੋਂ।
ਮੁਲਾਜ਼ਮ ਜਿਹੜਾ ਇਸ ਟਾਈਮ ਪੁਲਿਸ ਲਾਈਨ 'ਚ ਤੈਨਾਤ ਆ, ਉਹ ਛੁੱਟੀ ਤੇ ਸੀਗਾ ਤੇ ਉਹਨੇ ਲਿਫਟ ਲੈ ਲਈ। ਉਹ ਫਿਰ ਉਹਨਾਂ ਨੇ ਮੁਹੱਲਾ ਵਾਸੀਆਂ ਨੇ ਉਹਨੂੰ ਫੜ ਲਿਆ, ਤਾਂ ਲੱਗਿਆ ਕਿਤੇ ਮੁ- ਮੁਲਾਜ਼ਮ ਵੀ ਉਹਦੇ ਨਾਲ ਸੀ, ਪਰ ਮੁਲਾਜ਼ਮ ਨੇ ਕੋਈ ਚੋਰੀ ਨਹੀਂ ਕੀਤੀ ਅੱਜ।
ਤੇ ਸਰ, ਹੁਣ ਤੇ ਅਹ, ਕਾਰਵਾਈ ਕੀ ਕੀਤੀ ਗਈ ਪਿੰਡ?
ਤੇ ਉਸ ਤੇ ਤਾਂ ਮੁਕੱਦਮਾ ਜਿਹੜਾ ਦੋ ਸੌ ਨੱਬੇ ਸੀਗਾ, ਉਹਦੇ ਵਿੱਚ ਅਰੈਸਟ ਪਾਈ ਆ ਉਹਦੀ, ਤੇ ਜਿਹੜਾ ਮੁਲਾਜ਼ਮ ਸੀਗਾ, ਮੁਲਾਜ਼ਮ ਦਾ ਸੀਨੀਅਰ ਅਫਸਰਾਂ ਨੂੰ ਜਾਣੂ ਕਰਾ ਦਿੱਤਾ ਗਿਆ।
ਤੇ ਤੇ ਸਰ, ਬਰਾਮਦਗੀ ਕੀ ਕੀ ਹੋਈ ਹੁਣ ਤੱਕ ਉਹਨਾਂ ਤੋਂ?
ਹਾਂ, ਬਰਾਮਦ ਉਹਦੇ ਕੋਲ ਐਕਟਿਵਾ ਸੀਗੀ, ਜੋ ਐਕਟਿਵਾ ਨੇ ਬਰਾਮਦ ਕਰਤੀ ਹੋਊਗੀ, ਤੇ ਡਿਵੀਜ਼ਨ ਨੰਬਰ ਅੱਠ 'ਚ ਚੱਲ ਰਿਹਾ ਸੀ।
ਲੁਧਿਆਣਾ ਤੋਂ bureau report, S M Z news.